ਕੋਈ ਪਾਪੀ ਰੂਹ ਹੀ ਹੋਵੇਗੀ ਜੋ ਇਸ ਭੈਣ ਦੀ ਵੀਡੀਓ ਨੂੰ ਲਾਈਕ ਨਹੀਂ ਕਰੇਗੀ। ਭੈਣ ਦੀ ਤੁਸੀਂ ਮਿਹਨਤ ਵੇਖ ਸਕਦੇ ਹੋ, ਪੂਰੇ 2.5 ਮਹੀਨਿਆਂ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਇਹ ਖੂਬਸੂਰਤ ਪੇਂਟਿੰਗ ਭੈਣ ਵੱਲੋਂ ਤਿਆਰ ਕੀਤੀ ਗਈ ਹੈ। ਸੋ ਇਸ ਭੈਣ ਦਾ ਹੌਸਲਾ ਵਧਾਉਣਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਆਪ ਸਭ ਨੇ ਜ਼ਰੂਰ ਲਿਖਣਾ ਹੈ, ਕਿਉਂਕਿ ਭੈਣ ਨੇ ਲਗਾਤਾਰ ਕੰਮ ਕੀਤਾ ਹੈ, ਹਰੇਕ ਬਾਰੀਕੀ ਦੇ ਨਾਲ ਚੀਜ਼ਾਂ ਨੂੰ ਦਰਸਾਇਆ ਹੈ। ਸੋ ਆਪ ਸਭ ਵੀ ਭੈਣ ਦੀ ਮਿਹਨਤ ਨੂੰ ਸਪੋਰਟ ਕਰੋ ਤੇ ਵਾਹਿਗੁਰੂ ਜੀ ਲਿਖਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਕੋਈ ਪਾਪੀ ਰੂਹ ਹੀ ਹੋਵੇਗੀ ਜੋ ਇਸ ਭੈਣ ਦੀ ਵੀਡੀਓ ਨੂੰ ਲਾਈਕ ਨਹੀਂ ਕਰੇਗੀ। ਭੈਣ ਦੀ ਤੁਸੀਂ ਮਿਹਨਤ ਵੇਖ ਸਕਦੇ ਹੋ, ਪੂਰੇ 2.5 ਮਹੀਨਿਆਂ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਇਹ ਖੂਬਸੂਰਤ ਪੇਂਟਿੰਗ ਭੈਣ ਵੱਲੋਂ ਤਿਆਰ ਕੀਤੀ ਗਈ ਹੈ। ਸੋ ਇਸ ਭੈਣ ਦਾ ਹੌਸਲਾ ਵਧਾਉਣਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਆਪ ਸਭ ਨੇ ਜ਼ਰੂਰ ਲਿਖਣਾ ਹੈ, ਕਿਉਂਕਿ ਭੈਣ ਨੇ ਲਗਾਤਾਰ ਕੰਮ ਕੀਤਾ ਹੈ, ਹਰੇਕ ਬਾਰੀਕੀ ਦੇ ਨਾਲ ਚੀਜ਼ਾਂ ਨੂੰ ਦਰਸਾਇਆ ਹੈ। ਸੋ ਆਪ ਸਭ ਵੀ ਭੈਣ ਦੀ ਮਿਹਨਤ ਨੂੰ ਸਪੋਰਟ ਕਰੋ ਤੇ ਵਾਹਿਗੁਰੂ ਜੀ ਲਿਖਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਕੋਈ ਪਾਪੀ ਰੂਹ ਹੀ ਹੋਵੇਗੀ ਜੋ ਇਸ ਭੈਣ ਦੀ ਵੀਡੀਓ ਨੂੰ ਲਾਈਕ ਨਹੀਂ ਕਰੇਗੀ। ਭੈਣ ਦੀ ਤੁਸੀਂ ਮਿਹਨਤ ਵੇਖ ਸਕਦੇ ਹੋ, ਪੂਰੇ 2.5 ਮਹੀਨਿਆਂ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੀ ਇਹ ਖੂਬਸੂਰਤ ਪੇਂਟਿੰਗ ਭੈਣ ਵੱਲੋਂ ਤਿਆਰ ਕੀਤੀ ਗਈ ਹੈ। ਸੋ ਇਸ ਭੈਣ ਦਾ ਹੌਸਲਾ ਵਧਾਉਣਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਆਪ ਸਭ ਨੇ ਜ਼ਰੂਰ ਲਿਖਣਾ ਹੈ, ਕਿਉਂਕਿ ਭੈਣ ਨੇ ਲਗਾਤਾਰ ਕੰਮ ਕੀਤਾ ਹੈ, ਹਰੇਕ ਬਾਰੀਕੀ ਦੇ ਨਾਲ ਚੀਜ਼ਾਂ।